ਤੇ ਡੀਸੀ ਕਹਿੰਦਾ ਸੀ ਮੈਂ ਇੱਥੇ ਕਬਜ਼ਾ ਲੈ ਕੇ ਦੇਣਾ। ਇਹ ਤੁਹਾਡੇ ਬਦੌਲਤ ਮੇਰੇ ਵੀਰੋ, ਤੁਹਾਡੇ ਜੁਝਾਰੂ ਲੋਕਾਂ ਦੀ ਬਦੌਲਤ, ਤੁਹਾਡੇ ਕਿਸਾਨਾਂ ਦੀ ਬਦੌਲਤ ਉਹ ਅੱਜ ਤੱਕ ਕਬਜ਼ਾ ਨਹੀਂ ਲੈਣ ਦਿੱਤਾ। ਹਰ ਛੇ ਮਹੀਨਿਆਂ ਬਾਅਦ ਪ੍ਰਸ਼ਾਸਨ ਚੜ੍ਹ ਕੇ ਆਉਂਦਾ, ਹਰ ਛੇ ਮਹੀਨਿਆਂ ਬਾਅਦ ਮੋੜੀ ਦਾ। ਅੱਜ ਜਿਵੇਂ ਗੁਰਦਾਸਪੁਰ ਤੁਸੀਂ ਵੇਖਦੇ ਨਾ ਵੀਡੀਓ, ਹਰ ਚੌਥੇ ਦਿਨ ਆ ਜਾਂਦੇ ਆ, ਕਿਤੇ ਚਾਰ ਵਜੇ ਆ ਜਾਂਦੇ ਤੜਕੇ, ਕਿਤੇ ਰਾਤ ਨੂੰ ਤਿੰਨ ਵਜੇ ਆ ਜਾਂਦੇ ਆ। ਇਵੇਂ ਉੱਥੇ ਫਿਰੋਜ਼ਪੁਰ ਆਉਂਦੇ ਆ। ਤੇ ਉੱਥੇ ਇੱਕ ਗੱਲ ਕਹੀ ਸੀ ਜਿਹਦੇ ਪਹਿਲੇ ਦਿਨ ਮੋਰਚਾ ਲਾਇਆ ਸੀ, ਐ ਉੱਥੇ ਵੀ ਖੇਤ ਦੇ ਵਿੱਚ ਮੋਰਚਾ ਲਾਇਆ ਸੀ ਜਾ ਕੇ। ਆ ਆਪਣੇ ਇੰਦਰਜੀਤ ਸਿੰਘ ਬਾਠ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਆ, ਇਹਨਾਂ ਨੂੰ ਪਤਾ, ਮੈਂ ਵੀ ਉਦੋਂ ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਹੁੰਦਾ ਸੀਗਾ। ਉੱਥੇ ਮੋਰਚੇ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਡੀਸੀ ਨੂੰ ਜੇ ਤਾਂ ਤੂੰ ਆਪਦੇ ਜ਼ਿਲ੍ਹੇ ਦੀ ਫੋਰਸ ਲੈ ਕੇ ਆਉਣੀ ਆ ਤੇ ਫਿਰ ਭਾਈ ਅਸੀਂ ਆਪਦਾ ਜ਼ਿਲ੍ਹਾ ਸੱਦ ਲਾਂਗੇ, ਤੇ ਜੇ ਤੂੰ ਪੰਜਾਬ ਦੀ ਫੋਰਸ ਲੈ ਕੇ ਆਉਣੀ ਆ ਫਿਰ ਅਸੀਂ ਪੰਜਾਬ ਸੱਦ ਲਾਂਗੇ, ਪਰ ਜ਼ਮੀਨ ਤੇ ਕਬਜ਼ਾ ਸਾਡੀਆਂ ਲਾਸ਼ਾਂ ਤੋਂ ਲੰਘ ਕੇ ਕਰੇਗਾ, ਉਤਰਾ ਨਹੀਂ ਹੋਊਗਾ। ਤੇ ਹੁਣ ਤੱਕ ਮੇਰੇ ਵੀਰੋ ਕਬਜ਼ਾ ਹੋਣ ਨਹੀਂ ਦਿੱਤਾ। ਤੇ ਇੱਥੇ ਵੀ ਐਵੇਂ ਆ, ਇੱਥੇ ਪ੍ਰਸ਼ਾਸਨ ਨੇ ਹੁਣ ਚੜ੍ਹ ਕੇ ਆਇਆ ਕਰਨਾ ਤੇ ਉਹਨੂੰ ਮੋੜਿਆ ਕਰਨਾ ਆਪਾਂ। ਪਰ ਇੱਕ ਅਹਿਦ ਕਰੋ ਹੱਥ ਖੜੇ ਕਰਕੇ ਵਿਸ਼ਵਾਸ ਦਵਾ ਦਿਆ ਜੇ ਵੀ ਇਹ ਬੀਬੀ ਦੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਣਾ, ਠੀਕ ਹੈ ਨਾ?
ਬੋਲੇ ਸੋ ਨਿਹਾਲ।
ਆਪਦਾ ਸਾਰਾ ਕੁਝ ਦਾਅ ਤੇ ਲਾ ਦਿਆਂਗੇ, ਪਰ ਜਿੰਨਾ ਚਿਰ ਆਪਣੇ ਵਿੱਚ ਸਾਹ ਵਗਦੇ ਆ ਨਾ, ਉਹ ਗੁਰੂ ਦੇ ਖਾਲਸੇ ਦਾ ਕੰਮ ਨਹੀਂਗਾ ਵੀ ਇੱਥੇ ਗੱਲ ਹੋਰ ਕਰ ਜਾਣੀ ਤੇ ਮੁੜ ਕੇ ਕੁਝ ਹੋਰ ਕਰਨਾ। ਉਸ ਗੱਲ ਤੇ ਪਹਿਰਾ ਦੇਵਾਂਗੇ, ਨਾਲ ਆਪਾਂ ਸਾਰੇ ਇਕੱਠੇ ਆ। ਬਾਕੀ ਮੈਂ ਕਪੂਰਥਲਾ ਜ਼ਿਲ੍ਹਾ ਜਿਹੜਾ ਉੱਥੋਂ ਚੱਲ ਕੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਹੁੰਦਾ ਭਰਾਵਾਂ ਦੇ ਨਾਲ ਖੜਨਾ। ਇੱਥੋਂ ਆਪਾਂ ਨੂੰ ਵੀ ਸਮਝ ਲੈਣਾ ਚਾਹੀਦਾ, ਮੋਗੇ ਵਾਲੇ ਤੁਹਾਨੂੰ ਵੀ, ਵੀ ਤੁਸੀਂ ਇਕੱਲੇ ਨਹੀਂ। ਤੇ ਕੱਲ ਨੂੰ ਕਪੂਰਥਲੇ ਨੂੰ ਲੋੜ ਪਈ ਤੇ ਫਿਰ ਕਪੂਰਥਲਾ ਵੀ ਇਕੱਲਾ ਨਹੀਂ। ਹੁਣ ਫਿਰੋਜ਼ਪੁਰ ਜ਼ਿਲ੍ਹਾ ਸਾਰਾ ਆਇਆ, ਚਾਰ ਜ਼ੋਨ ਜਿਹੜੇ ਇਹਨਾਂ ਨੇ ਉਰਲੇ ਬੰਨੇ ਲੈ ਕੇ ਆਂਦੇ ਆ, ਇਸੇ ਕਰਕੇ ਕਿ ਸਾਡੇ ਭਰਾ ਅੱਜ ਉੱਥੇ ਮੈਦਾਨ 'ਚ ਆ ਤੇ ਉਹਨਾਂ ਦੇ ਨਾਲ ਜਾਣਾ। ਮੁਕਤਸਰ ਜ਼ਿਲ੍ਹੇ ਤੋਂ ਆਏ ਆਪਣੇ ਆਗੂ ਸਾਹਿਬਾਨ ਆ, ਲੁਧਿਆਣੇ ਜ਼ਿਲ੍ਹੇ ਤੋਂ ਆਏ ਆ। ਉਹ ਕਾਹਦਾ ਕਰਕੇ ਆਏ ਆ ਕਿ ਅਸੀਂ ਆਪਦੇ ਭਰਾਵਾਂ ਤੇ ਆਂਚ ਨਹੀਂ ਆਉਣ ਦੇਣੀ, ਉਹਨਾਂ ਦਾ ਵਾਲ ਵਿੰਗਾ ਨਹੀਂ ਆਉਣ ਦੇਣਾ, ਤਾਂ ਐਡੀ ਦੂਰੋਂ ਚੱਲ ਕੇ ਆਏ। ਤੇ ਫਿਰ ਭਾਈ ਜਦੋਂ ਕੱਲ ਨੂੰ ਕਿਤੇ ਉੱਥੇ ਲੋੜ ਪੈ ਗਈ ਨਾ, ਫਿਰ ਤੁਹਾਨੂੰ ਐ ਜਾਣਾ ਪੈਣਾ, ਠੀਕ ਹੈ ਨਾ? ਤਿਆਰ ਹੋ ਨਾ? ਤਿਆਰ। ਬਸ ਐ ਜਿਹੜੇ ਵੀ ਜ਼ਿਲ੍ਹੇ 'ਚ ਕਿਸੇ ਨੂੰ ਵੀ ਲੋੜ ਪਵੇ, ਕਿਸੇ ਪਿੰਡ 'ਚ ਲੋੜ ਪਵੇ, ਕਿਸੇ ਜ਼ੋਨ 'ਚ ਲੋੜ ਪਵੇ, ਕਿਸੇ ਜ਼ਿਲ੍ਹੇ 'ਚ ਲੋੜ ਪਵੇ, ਉਦੋਂ ਫਿਰ ਸਾਰਿਆਂ ਨੇ ਉਧਰ ਨੂੰ ਵਹੀਰਾ ਕੱਤ ਦੇਣਾ। ਐਂ ਹੀ ਕਰਦੇ ਹੁੰਦੇ ਸੀ ਜਦੋਂ ਆਪਣੇ ਕਾਹਨੂੰਵਾਨ ਦੇ ਸੰਭਾਂ ਦੇ ਵਿੱਚ ਰਹਿੰਦੇ ਹੁੰਦੇ ਸੀ ਸਿੰਘ, ਸਾਰਾ ਦਿਨ ਜੰਗਲਾਂ 'ਚ ਰਹਿਣਾ, ਰਾਤ ਨੂੰ ਬਾਰਾਂ, ਕਹਿੰਦੇ ਨਾ ਖਾਲਸੇ ਤੇ ਬਾਰਾਂ, ਉਹ ਬਾਰਾਂ ਉਦੋਂ ਵੱਜਦੇ ਹੁੰਦੇ ਸੀ। ਰਾਤ ਨੂੰ ਫਿਰ ਬਾਰਾਂ ਵਜੇ ਚੜ੍ਹਾਈ ਕਰਕੇ ਤੇ ਕੰਮ ਕਰਕੇ ਅਗਲੇ ਆ ਜਾਂਦੇ ਹੁੰਦੇ। ਸੋ ਇਹ ਆ, ਹਰ ਥਾਂ ਜਿੱਥੇ ਵੀ ਕਿਤੇ ਕਿਸੇ ਨਾਲ ਧੱਕਾ ਹੋਊਗਾ, ਉੱਥੇ ਆਪਾਂ ਪੈਰ ਦੇ ਵਿੱਚ ਜੁੱਤੀ ਨਹੀਂ ਪਾਉਣੀ। ਦੇਖੋ, ਕੋਈ ਆਗੂ ਨਹੀਂ ਆਪਾਂ, ਠੀਕ ਆ, ਜ਼ਿੰਮੇਵਾਰੀਆਂ ਲੱਗੀਆਂ ਸਾਡੀਆਂ, ਤੁਸੀਂ ਸੂਬਾ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ, ਨਿਭਾਈ ਜਾਂਦਾ, ਪਰ ਮੈਂ ਆਗੂ ਉਗੂ ਆਪਦੇ ਆਪ ਨੂੰ ਨਹੀਂ ਮੰਨਦਾ ਹੁੰਦਾ, ਕਦੇ ਨਹੀਂ। ਮੈਂ ਵੀ ਤੁਹਾਡੇ ਵਰਗਾ, ਸਾਰੇ ਆਪਾਂ ਇੱਕੋ ਜਿਹੇ ਆ, ਕੋਈ ਆਗੂ ਨਹੀਂ, ਕੋਈ ਪ੍ਰਧਾਨ ਨਹੀਂ ਕੋਈ। ਜਦੋਂ ਆਪਾਂ ਮੈਦਾਨ 'ਚ ਹੋਈਏ ਉਦੋਂ ਸਾਰੇ ਬਰਾਬਰ ਆ ਤੇ ਬਰਾਬਰ ਹੀ ਆਪਾਂ ਕੰਮ ਕਰਦੇ ਆ ਸਾਰੇ, ਸਾਰਿਆਂ ਨੇ ਕਰਨਾ। ਸੋ ਇਹ ਆ ਆਪਣਾ ਤਾਂ ਜਿਹੜਾ ਗੁਰੂ ਸਾਹਿਬ ਨੇ ਆਪਾਂ ਨੂੰ ਜੋ ਸਿੱਖ ਕੌਮ ਨੂੰ ਦਿੱਤਾ ਸੀ, ਆਪਾਂ ਉਹਦੇ ਕੀਤੇ ਤੇ ਆਪਣਾ ਜਥੇਬੰਦੀ ਵੀ ਆਪਣੀ ਚੱਲਦੀ ਆ, ਤੁਸੀਂ ਵੀ ਸਾਰੇ ਚੱਲਦੇ ਹੋ ਉਸੇ ਉਸੇ ਕੰਮ ਤੇ। ਇਹ ਕੰਮ ਆਪਾਂ ਲਗਾਤਾਰ ਜਾਰੀ ਰੱਖਣਾ। ਸੋ ਇਹਦੇ ਵਾਸਤੇ ਅਗਲੀ ਗੱਲ ਲਾਸਟ, ਅਜੇ ਕੋਟ ਈਸੇ ਖਾਂ ਕੋਈ ਨਹੀਂ, ਕੋਟ ਈਸੇ ਖਾਂ ਤੇ ਆਪਣਾ ਧਰਮਕੋਟ ਤੇ ਫਤਿਹਗੜ੍ਹ ਜ਼ੋਨ ਇਹ ਅਜੇ ਨਾ ਜਾਇਆ ਜੀ, ਇਹ ਆਪਾਂ ਠਹਿਰ ਕੇ ਚੱਲਾਂਗੇ।
ਥੋੜਾ ਜਿਹਾ ਪਿੱਛੇ ਹੋ ਜੀ।
ਆਪਾਂ ਅਜੇ ਗੱਲਾਂ ਬਾਤਾਂ ਹੋਰ ਕਰਦੇ ਆ, ਇਹ ਆਪਾਂ ਮੀਟਿੰਗ ਕਰਦੇ ਇੱਥੇ, ਮੀਟਿੰਗ ਕਰਕੇ ਫਿਰ ਆਪਾਂ ਇੱਥੇ ਡਿਊਟੀਆਂ ਲਾਵਾਂਗੇ।
ਮੀਟਿੰਗ ਕਰੋ ਮੀਟਿੰਗ।
ਹਰ ਦੋ ਪਿੰਡ ਰੋਜ਼ ਆਇਆ ਕਰਨਗੇ, ਦੋ ਪਿੰਡ ਰੋਜ਼ ਝੰਡੇ ਡੰਡੇ ਲੈ ਕੇ ਆਣ ਕੇ ਇੱਥੇ ਲਗਾਤਾਰ ਰਹਿਣਗੇ। ਅਗਲੇ ਦਿਨ ਦੂਜੇ ਦੋ ਪਿੰਡ ਜਦੋਂ ਆ ਜਾਣਗੇ ਉਦੋਂ ਚਲੇ ਜਾਇਆ ਕਰਨਗੇ, ਫਿਰ ਅਗਲੇ ਜ਼ੋਨ ਲਾਵਾਂਗੇ, ਫਿਰ ਉਦੋਂ ਅਗਲਾ ਜ਼ੋਨ ਵਾਰੀ ਲਾਊਗਾ। ਇਹਨੂੰ ਲਗਾਤਾਰ ਆਪਾਂ ਜਿੰਨਾ ਚਿਰ ਝੋਨਾ ਪੱਕਦਾ ਨਹੀਂ, ਇਹ ਆਪਾਂ ਜ਼ਿੰਮੇਵਾਰੀ ਨਿਭਾਉਣੀ ਆ, ਠੀਕ ਹੈ ਨਾ। ਇਹਨੂੰ ਆਪਾਂ ਇਹ ਨਾ ਹੈਗਾ ਅਗਲਿਆਂ ਨੂੰ ਲੱਗੇ ਵੀ ਲੈ ਉਹਦਾ ਅੱਜ ਆਏ ਸੀ ਚਲੇ ਗਏ, ਬਸ ਹੁਣ ਫੇਰ ਆ ਜਾਈਏ, ਫੇਰ ਨਹੀਂ। ਇੱਥੇ ਆਪਣੇ ਬੰਦੇ ਬੈਠੇ ਹੋਣਗੇ, ਜੇ ਕੋਈ ਆਊਗਾ ਉਹ ਆਪਾਂ ਨੂੰ ਮੈਸੇਜ ਦੇਣਗੇ, ਆਪਾਂ ਫੇਰ ਆਣ ਕੇ ਲੜਾਂਗੇ, ਵੱਡਾ ਇਕੱਠ ਕਰਾਂਗੇ ਇਸੇ ਤਰ੍ਹਾਂ। ਤੇ ਇਹ ਭੁਲੇਖਾ ਕੱਢ ਦੇਣ, ਆ ਨੋਟ ਕਰ ਲਿਆ ਜੀ ਅਵਤਾਰ,
ਹੂੰ।
ਇਹ ਭੁਲੇਖਾ ਕੱਢ ਦੇਵੇ ਇੱਥੋਂ ਦਾ ਪ੍ਰਸ਼ਾਸਨ, ਜਾਂ ਇਹ ਜਿਹੜੇ ਗੁੰਡਿਆਂ ਦੀ ਧਾੜ ਲੈ ਕੇ ਆਏ ਸੀ, ਜਾਂ ਇੱਥੋਂ ਦਾ ਹਲਕਾ ਵਿਧਾਇਕ ਲਾਡੀ ਢੋਸ, ਜਾਂ ਇਹਨਾਂ ਦੇ ਹੋਰ ਕੋਈ ਚਮਚੇ ਚੁਮਚੇ ਜਿਹੜੇ ਹੁੰਦੇ ਆ, ਉਹ ਵੀ ਕਿਸੇ ਵੀ ਕੀਮਤ ਤੇ ਐਸ ਜ਼ਮੀਨ 'ਚ ਪੈਰ ਨਹੀਂ ਪਾਉਣ ਦੇਵਾਂਗੇ।
ਸ਼ਰਾਰਤ ਕੀਤੀ ਤਾਂ ਉਹਨਾਂ ਦੀ ਸ਼ਰਾਰਤ ਕੀਤੀ ਔਖੇ ਹੋਣਗੇ।
ਤੇ ਜੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਤੇ ਫਿਰ ਭਾਈ ਅਸੀਂ ਬਖਸ਼ਾਂਗੇ ਨਹੀਂ, ਅਸੀਂ ਬਖਸ਼ਾਂਗੇ ਨਹੀਂ ਕਿਸੇ ਨੂੰ, ਚਾਹੇ ਐਮਐਲਏ ਹੋਵੇ, ਚਾਹੇ ਡੀਸੀ ਹੋਵੇ ਤੇ ਚਾਹੇ ਐਸਐਸਪੀ ਹੋਵੇ। ਆਇਆ ਸੀ ਨਾ ਇੱਥੇ ਐਸਬੀਐਚ, ਮੁੜ ਗਿਆ, ਮੁੜ ਗਿਆ, ਉਹਨੂੰ ਪਤਾ ਸੀ ਅੱਗੇ ਵਾਹ ਨਹੀਂ ਚੱਲਣੀ ਤੇ ਗਾਂਹ ਨਹੀਂ ਚੱਲਣ ਦੇਵਾਂਗੇ। ਜਿਹੜੀਆਂ ਧਾੜਾਂ ਇਹਨਾਂ ਨੇ ਲਿਆਉਣੀਆਂ ਆ ਜਾਣ, ਪਰ ਆਉਣ ਲਲਕਾਰ ਕੇ, ਤੇ ਜੇ ਚੋਰੀ ਆਏ ਤੇ ਫਿਰ ਫਿਰ ਦੂਜਾ ਦੂਜਾ ਕੰਮ ਵੀ ਫਿਰ ਵਰਤਾਂਗੇ, ਫਿਰ ਇਹ ਨਾ ਕਿਹਾ ਜੀ। ਸੋ ਇਹਦੇ ਵਾਸਤੇ ਇਹ ਆ ਵੀ ਇਹ ਭੁਲੇਖੇ ਦਿਲਾਂ ਚੋਂ ਕੱਢ ਦੇਣ ਪ੍ਰਸ਼ਾਸਨ ਇੱਥੋਂ ਦਾ, ਇੱਥੋਂ ਦਾ ਵਿਧਾਇਕ ਜਾਂ ਹੋਰ ਵੀ ਜੋ ਹੈਗੇ ਆ, ਵੀ ਇਸ ਜ਼ਮੀਨ ਤੇ ਤੁਸੀਂ ਕਾਬਜ਼ ਹੋ ਜਾਓਗੇ, ਇਹ ਭੁੱਲ ਜਾਓ। ਹਾਂ, ਕਿਤੇ ਬਹਿ ਕੇ ਸਾਡੇ ਨਾਲ ਗੱਲ ਕਰਨੀ ਹੋਏ ਕਰ ਲਿਆ ਜੀ। ਗੱਲ ਤੋਂ ਨਹੀਂ ਅਸੀਂ ਭੱਜਦੇ, ਗੱਲ ਤੋਂ ਕਿਤੇ ਨਹੀਂ ਭੱਜਦੇ, ਗੱਲ ਅਸੀਂ ਜਦੋਂ ਵੀ ਤੁਸੀਂ ਕਹੋਗੇ ਕਰਾਂਗੇ, ਪਰ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ। ਸੋ ਅੰਤ ਦੇ ਵਿੱਚ ਮੇਰਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਫਿਰੋਜ਼ਪੁਰ ਦਾ, ਕਪੂਰਥਲੇ ਦਾ, ਮੁਕਤਸਰ ਦਾ, ਲੁਧਿਆਣੇ ਦਾ ਤੇ ਮੋਗੇ ਵਾਲੇ ਜਿੰਨੇ ਸਾਡੇ ਵਰਕਰ, ਸਾਡੇ ਆਗੂ, ਸਾਡੀਆਂ ਬੀਬੀਆਂ ਭੈਣਾਂ ਖਾਸ ਤੌਰ ਤੇ ਜਿਹੜੀਆਂ ਸਪੈਸ਼ਲ ਆਈਆਂ ਚੱਲ ਕੇ, ਬਠਿੰਡਾ, ਬਠਿੰਡੇ ਵਾਲੇ ਵੀ ਇੱਥੇ ਹੈਗੇ ਆ, ਬਠਿੰਡੇ ਵਾਲੇ ਵੀ ਆਏ। ਸਾਰੇ ਜ਼ਿਲ੍ਹਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਆਪਣੇ ਇੱਥੇ ਆਏ ਆ। ਆਪਾਂ ਇਸੇ ਲੜੀ ਨੂੰ ਅੱਗੇ ਵਧਾਉਂਦੇ ਜਾਣਾ ਤੇ ਆਪਾਂ ਆਪਦੀ ਲੜਾਈ ਜਿਹੜੀ ਆ ਉਹ ਜਾਰੀ ਰੱਖਣੀ ਆ।
ਠੀਕ ਹੈ ਕੋਟਲਾ ਸਾਹਿਬ, ਪੀਓ ਚਾਹ ਪਾਣੀ, ਲੇਟ ਹੋ ਗਏ।
ਹੁਣ ਆਜੋ ਆਜੋ ਹਰਮੰਦਰ, ਕੋਈ ਗੱਲ ਕਰਨੀ ਕਰ, ਬਾਕੀ ਹੁਣ ਤੁਹਾਡੇ ਨਾਲ ਆਪ ਆਗੂ ਗੱਲ ਕਰ ਲੈਣਗੇ।
ਹਾਂ, ਆ ਡਿੱਗਦਾ ਤਾਂ ਨਹੀਂ।
ਆ ਜਾ ਉਤਰ।
ਹਾਂ ਹਾਂ, ਤਿੰਨ ਜੂਨ, ਤਿੰਨ ਜੂਨ ਜਿਹੜੇ ਮੈਂ ਕਹੇ ਆ, ਕੋਟ, ਧਰਮਕੋਟ ਤੇ ਫਤਿਹਗੜ੍ਹ, ਇਹ ਨਾ ਜਾਇਆ ਜੇ। ਆਪਾਂ ਮਗਰੋਂ ਮੀਟਿੰਗ ਕਰਕੇ ਇੱਥੇ ਆਪਾਂ ਇਹ ਰਣਨੀਤੀ ਅਗਲੀ ਤੈਅ ਕਰਾਂਗੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਸੰਘਰਸ਼ੀ ਯੋਧਿਓ, ਕਿਸਾਨ ਹੋ, ਮਜ਼ਦੂਰ ਹੋ ਤੇ ਮੇਰੀਆਂ ਬਹਾਦਰ ਭੈਣਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵੀਡੀਓ ਬਣਾ ਲੈਣਾ।
ਜਿਹੜੀ ਗੱਲ ਵਾਸਤੇ ਤੁਸੀਂ ਇੱਥੇ ਪਹੁੰਚੇ ਆ, ਇਹ ਭਰਾਵੋ ਕੋਈ ਦੋ ਰਾਏ ਨਹੀਂ, ਇੱਕ ਨਾਰਾ ਲਾਉਣੇ ਹੁੰਨੇ ਆ, ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਜੇ ਭਰਾਵੋ ਜ਼ਮੀਨਾਂ ਦੇ ਕਬਜ਼ੇ ਰੋਕਣੇ ਆ, ਜੇ ਜ਼ਮੀਨਾਂ ਬਚਾਉਣੀਆਂ, ਤਾਂ ਫੇਰ ਤਲੀ ਤੇ ਧਰ ਕੇ ਭਰਾਵੋ ਕਬਜ਼ੇ ਰੋਕੇ ਜਾਣੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਆਉਂਦਾ, ਹਮੇਸ਼ਾ ਲੋਕ ਲੜਦੇ ਹੁੰਦੇ ਨੇ, ਲੋਕ ਜਿੱਤਦੇ ਹੁੰਦੇ ਨੇ, ਲੋਕ ਤਾਕਤ ਵੱਡੀ ਹੁੰਦੀ ਹੈ। ਜੇ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਲੋਕਾਂ ਦਾ ਡਰ ਨਾ ਹੋਵੇ ਤਾਂ ਇਹਨਾਂ ਨੇ ਬਹੁਤ ਵਾਰੀ ਆਪਣੇ ਗੁਰੂ ਘਰਾਂ ਤੇ ਜਿਨ੍ਹਾਂ ਨੇ ਅਟੈਕ ਕੀਤਾ ਚੁਰਾਸੀ ਵੇਲੇ ਹਰਿਮੰਦਰ ਸਾਹਿਬ ਤੇ, ਉਦੋਂ ਵੀ ਭਿੰਡਰਾਂ ਵਾਲੇ ਨੂੰ ਅੱਤਵਾਦੀ ਐਲਾਨ ਕੇ ਬਹੁਤ ਸਾਰਾ ਗਲਤ ਪ੍ਰਚਾਰ ਲੋਕਾਂ 'ਚ ਲੈ ਕੇ ਗਏ ਆ, ਕਿਉਂਕਿ ਲੋਕਾਂ ਤੋਂ ਡਰ ਆ ਇਹਨਾਂ ਨੂੰ। ਇਸ ਕਰਕੇ ਚਾਹੇ ਉਹ ਜ਼ਮੀਨ ਤੇ ਕਬਜ਼ਾ ਕਰਕੇ ਵੀ ਕੋਈ ਇਸ ਤਰ੍ਹਾਂ ਦਾ ਪ੍ਰਚਾਰ ਲੈ ਕੇ ਆਉਂਦੇ ਆ, ਸੁਚੇਤ ਰਹਿਣਾ। ਆਉਣ ਵਾਲੇ ਸਮੇਂ 'ਚ ਕਿਸੇ ਤੇ ਵੀ ਕੋਈ ਸਮੱਸਿਆ ਆਉਂਦੀ ਹੈ, ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਨਾਲ ਆਪਾਂ ਲੋਕਾਂ ਦੀ ਰਾਖੀ ਕਰਨੀ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੇ ਨਾ ਝਾਕ ਕਰੋ। ਸਰਕਾਰ ਜਿਹੜੀਆਂ ਨੀਤੀਆਂ ਲੈ ਕੇ ਆਈ ਹੈ, ਉਹ ਭਰਾਵੋ ਸਾਨੂੰ ਠੂਠਾ ਫੜਾਉਣ ਲੱਗੇ ਹੋਏ ਨੇ, ਜ਼ਮੀਨਾਂ ਖੋਹ ਕੇ ਸਾਡੇ ਕੁਦਰਤੀ ਸਰੋਤਾਂ ਤੇ ਕਬਜ਼ੇ ਕਰੀ ਜਾ ਰਹੇ ਨੇ। ਉਹਨਾਂ ਨੂੰ ਰੋਕਣ ਵਾਸਤੇ ਸਾਨੂੰ ਭਰਾਵੋ ਪੂਰੀ ਤਿਆਰੀ ਕਰਕੇ ਤੇ ਇਸ ਵਾਸਤੇ ਤਿਆਰ ਬਰ ਤਿਆਰ ਰਹਿਣਾ ਪੈਣਾ।
ਔਰ ਰੁਕ ਜਾ ਇੱਕ ਮਿੰਟ,
ਜਿੰਨੇ ਤੁਸੀਂ ਟਾਈਮ ਕੱਢ ਕੇ ਆਏ ਹੋ, ਕਦਮ ਕਦਮ ਚੱਲ ਕੇ ਆਏ ਹੋ, ਸਾਰਿਆਂ ਦਾ ਧੰਨਵਾਦ, ਕਦਮ ਕਦਮ ਸਿਰ ਮੱਥੇ।
ਚਲੋ ਜਾਇਆ ਦੇਣਾ, ਜਾਇਆ ਦੇਣਾ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡੀ ਆ ਮਾੜੀ ਜਾਣ ਪਛਾਣ ਕਰਾ ਦਿਆਂ, ਜਾਣ ਪਛਾਣ ਕਰਾ ਦਿਆਂ ਜਿਹੜੇ ਆਪਣੇ ਦੂਜੇ ਜ਼ਿਲ੍ਹਿਆਂ ਤੋਂ ਆਏ ਆ, ਜਿਨ੍ਹਾਂ ਨੇ ਆਪਣੀ ਹਮਾਇਤ ਚ ਆਏ। ਆਪਣੇ ਕਪੂਰਥਲੇ ਜ਼ਿਲ੍ਹੇ ਤੋਂ ਸਰਵਣ ਸਿੰਘ ਬਾਊਪੁਰ ਤੇ ਸ਼ੇਰ ਸਿੰਘ ਬਹੀਵਾਲ ਉਹ ਚਲੇ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਠਿੰਡੇ ਜ਼ਿਲ੍ਹੇ ਤੋਂ ਲਖਵੀਰ ਸਿੰਘ ਹੋਣੀ, ਇਸੇ ਤਰ੍ਹਾਂ ਬਲਵਿੰਦਰ ਸਿੰਘ ਤੇ ਆਪਣਾ ਅਵਤਾਰ ਸਿੰਘ ਮਿਠਰੀ, ਇਹ ਮੁਕਤਸਰ ਜ਼ਿਲ੍ਹੇ ਤੋਂ, ਤੇ ਇਸੇ ਤਰ੍ਹਾਂ ਆਪਣਾ ਲੁਧਿਆਣੇ ਜ਼ਿਲ੍ਹੇ ਤੋਂ ਆਪਣਾ ਬਿਕਰਮਜੀਤ ਸਿੰਘ ਤੇ ਨਿਰਮਲ ਸਿੰਘ ਪੰਨੂ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਆਏ ਬੈਠੇ ਆਪਾਂ
ਬਹਿ ਜਾ, ਬਹਿ ਜਾ ਵੀਰ, ਦੋ ਮਿੰਟ ਬਹਿ ਜਾਓ।
ਬਹਿ ਜਾਓ, ਬਹਿ ਜਾਓ ਮੇਰੇ ਭਰਾ।
ਅੱਸੀ ਹਜ਼ਾਰ ਹੀ ਮੰਨ ਲਓ, ਤੇ ਜੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਤੇਰਾ ਇਹਨਾਂ ਨੇ ਦੇਣਾ ਸੀ, ਤੇ ਫੇਰ ਤੂੰ ਉਹਦੇ ਉੱਤੇ ਤੂੰ ਕਹਿੰਦਾ ਮੇਰਾ ਪੰਦਰਾਂ ਲੱਖ ਰੁਪਈਆ ਕੋਰਟਾਂ 'ਚ ਲੱਗ ਗਿਆ, ਲੱਖ ਰੁਪਈਆ ਪਰਸੋਂ ਕਹਿੰਦਾ ਮੇਰਾ ਕਬਜ਼ੇ ਤੇ ਲੱਗ ਗਿਆ। ਉਹ ਇੱਕ ਲੱਖ ਅੱਸੀ ਹਜ਼ਾਰ ਲੈਣ ਵਾਸਤੇ ਕੋਈ ਪੰਦਰਾਂ ਲੱਖ ਲਾਊਗਾ? ਕਿਹੜਾ ਬੰਦਾ ਮੂਰਖ ਆ ਵੀ? ਤੁਸੀਂ ਕਿਸੇ ਤੋਂ ਦਸ ਹਜ਼ਾਰ ਰੁਪਈਆ ਲੈਣਾ, ਉਹ ਦਸ ਹਜ਼ਾਰ ਲੈਣ ਵਾਸਤੇ ਤੁਸੀਂ ਲੱਖ ਰੁਪਈਆ ਖਰਚਾ ਕਰਦੇ ਆ, ਤੇ ਉਹਦੇ ਪਿੱਛੇ ਫਿਰ ਕੋਈ ਨਾ ਕੋਈ ਤਾਂ ਰਾਜ ਹੈਗਾ ਨਾ। ਬਸ ਆਹ ਹੀ ਗੱਲ ਆ, ਆਹ ਹੀ ਗੱਲ ਆ। ਇੱਕ ਲੱਖ ਅੱਸੀ ਹਜ਼ਾਰ ਵੀ ਹੈ ਨਹੀਂ ਸੀਗਾ, ਸਿਰਫ ਤੇ ਸਿਰਫ ਇਹ ਸੀਗਾ ਵੀ ਜ਼ਮੀਨ ਵੀ ਇਹ ਵਿਚਾਰੇ ਭੋਲੇ ਆ, ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਐ ਲਾ ਕੇ ਲਾਰਾ ਲੂਰਾ ਮੁੜ ਕੇ ਕਬਜ਼ਾ ਕਰਕੇ ਗਾਂਹ ਜਾਵਾਂਗੇ। ਹੁੰਦਾ ਤਕੜੇ ਬੰਦੇ ਕਰਦੇ ਆ, ਕਰਦੇ ਆਏ ਆ, ਹੁਣ ਵੀ ਕਰਦੇ ਆ। ਜੇ ਆਪਾਂ ਜਥੇਬੰਦੀ ਨਾ ਹੁੰਦੀ, ਤੁਸੀਂ ਨਾ ਹੁੰਦੇ, ਤਾਂ ਫੇਰ ਉਹੀ ਹੋਣਾ ਸੀ ਜਿਹੜਾ ਲੋਕ ਕਰਦੇ ਆ, ਜਿਹੜਾ ਮਲਕ ਭਾਗੋ ਕਰਦੇ ਆ, ਜਿਹੜਾ ਕਾਰਪੋਰੇਟ ਕਰਦੇ ਆ। ਹੁਣ ਉਹਨਾਂ ਨੇ ਆਪਦੀ ਵਾਹ ਲਾਈ ਆ ਤੇ ਗਾਂਹ ਵੀ ਉਹਨਾਂ ਨੇ ਜ਼ੋਰ ਲਾਉਣਾ, ਠੀਕ ਹੈ ਨਾ? ਆਪਾਂ ਆ ਫਿਰੋਜ਼ਪੁਰ ਆ ਨਿਆਜ਼ੀਆਂ, ਉੱਥੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਸੇ ਤਰ੍ਹਾਂ ਹੀ ਉਸ ਆੜ੍ਹਤੀਏ ਦਾ ਨਾਮ ਵੀ ਸਰਜੀਤ ਸਿੰਘ ਆ, ਜਿਹੜਾ ਮਮਦੋਟ ਦੇ ਵਿੱਚ ਆੜ੍ਹਤੀ ਆ ਨਾ, ਉਹਦਾ ਨਾਮ ਵੀ ਸਰਜੀਤ ਸਿੰਘ ਆ ਤੇ ਇਹਦਾ ਵੀ ਸਰਜੀਤ ਸਿੰਘ ਆ। ਉਹਨੇ ਬੱਤੀ ਕਨਾਲਾਂ ਰਜਿਸਟਰੀ ਕਰਾਈ ਸੀ ਧੋਖੇ ਨਾਲ, ਇਹਨੇ ਚਾਰ ਕਨਾਲਾਂ ਕਰਾਈ ਆ, ਤੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਉੱਥੇ ਕਬਜ਼ਾ ਨਹੀਂ ਹੋਣ ਦਿੱਤਾ। ਨਾਲੇ ਹਾਈ ਕੋਰਟ ਦੇ ਵਿੱਚੋਂ ਜਿੱਤਿਆ ਉਹ, ਤੇ ਡੀਸੀ ਨੇ ਕਿਹਾ ਸੀਗਾ ਵੀ ਦਖਲ ਪਵਾਓ, ਹਾਈ ਕੋਰਟ ਨੇ ਡੀਸੀ ਨੂੰ ਆਰਡਰ ਕੱਢੇ ਸੀ।